ਅਸੀਂ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਦਿੱਤੇ ਸਾਂਝੇ ਪ੍ਰੋਗਰਾਮ ਦੇ ਮੁਤਾਬਕ ਇਸ ਵੇਲੇ ਖਨੌਰੀ ਬਾਰਡਰ ਤੋਂ ਟਰੈਕਟਰ ਮਾਰਚ ਆਰੰਭਣ ਲੱਗੇ ਆ। ਦਿੱਤੇ ਹੋਏ ਰੂਟ ਦੇ ਮੁਤਾਬਕ ਇੱਥੋਂ ਇਸ ਮਾਰਚ ਨੇ ਹੁਣ ਸ਼ੁਰੂ ਹੋਣਾ ਹੈ ਔਰ ਸੈਂਕੜੇ ਟਰੈਕਟਰ ਇਸ ਵੇਲੇ ਮਾਰਚ ਦੇ ਵਿੱਚ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਇਸ ਮਾਰਚ ਦੇ ਵਿੱਚ ਭਾਗ ਲੈਣਾ ਹੈ। ਤਿਰੰਗੇ ਲੱਗੇ ਹੋਏ ਨੇ ਟਰੈਕਟਰਾਂ ਦੇ ਉੱਤੇ, ਨਾਲ ਹਰ ਇੱਕ ਜਥੇਬੰਦੀ ਦਾ ਆਪਣਾ ਆਪਣਾ ਝੰਡਾ ਹੈ। ਤਿਰੰਗਾ ਸਾਡੇ ਦੇਸ਼ ਦਾ ਝੰਡਾ ਹੈ, ਤਿਰੰਗੇ ਦਾ ਸਨਮਾਨ ਤੇ ਨਾਲ ਦੀ ਨਾਲ ਆਪਦਾ ਝੰਡਾ ਲੈ ਕੇ ਸਾਡੀ ਸਰਕਾਰ ਤੋਂ ਸਾਡੇ ਮੁੱਦੇ, ਸਾਡੇ ਮਸਲੇ, ਸਾਡੇ ਮੰਗਾਂ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਇੱਕ ਮੈਸੇਜ ਲਿਜਾਣ ਦੇ ਲਈ ਇਹ ਜਿਹੜੇ ਦੋਨੋਂ ਝੰਡੇ ਲੱਗੇ ਹੋਏ ਨੇ, ਇਹ ਜਿਹੜੇ ਦੋਨੋਂ ਝੰਡੇ ਲੱਗੇ ਹੋਏ ਨੇ, ਇਹ ਸੁਨੇਹਾ ਦਿੰਦੇ ਨੇ ਕਿ ਤਿਰੰਗਾ ਸਾਡੀ ਜਿੱਤ ਹੈ, ਸਾਡਾ ਦੇਸ਼ ਦੀ ਆਜ਼ਾਦੀ ਦਾ ਨਿਸ਼ਾਨ ਹੈ ਔਰ ਨਾਲ ਦੀ ਨਾਲ ਅਸੀਂ ਆਜ਼ਾਦ ਨਹੀਂ ਹਾਂ, ਕਿਸਾਨ ਆਜ਼ਾਦ ਨਹੀਂ ਹੈ ਤਾਂ ਮੇਰਾ ਜਮਾਤ ਆਜ਼ਾਦ ਨਹੀਂ ਹੈ। ਉਹਨਾਂ ਦੇ ਹੱਕਾਂ ਨੂੰ ਲੁੱਟਿਆ ਜਾਂਦਾ ਹੈ ਔਰ ਉਹਨਾਂ ਹੱਕਾਂ ਦੀ ਲੜਾਈ ਨੂੰ ਲੈ ਕੇ ਅਸੀਂ ਅੱਜ ਇਹ ਮਾਰਚ ਕਰਨ ਲੱਗੇ ਹਾਂ। ਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਨੇ ਤਿੰਨ ਨਵੇਂ ਕਾਨੂੰਨਾਂ ਦੇ ਵਿੱਚ ਸੋਧਾਂ ਕਰਕੇ ਜੋ ਪ੍ਰੋਗਰਾਮ ਉਲੀਕਿਆ ਹੈ, ਲੋਕਾਂ ਨੂੰ ਪੁਲਿਸ ਦੇ ਦਾ ਜਿਹੜਾ ਡੰਗ ਆ ਉਹਨੂੰ ਤੇਜ਼ ਕੀਤਾ, ਲੋਕਾਂ ਦੀ ਆਜ਼ਾਦੀ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਅੱਜ ਅਸੀਂ ਇਹ ਮਾਰਚ ਕਰਨ ਜਾ ਰਹੇ ਹਾਂ ਔਰ ਦੱਸਣਾ ਚਾਹੁੰਦੇ ਹਾਂ ਕਿ ਇਸ ਸਿਸਟਮ ਦੇ ਅੰਦਰ ਵਾਲੀ ਉਹ ਇਹ ਹੈ ਕਿ ਅਸੀਂ ਇਸ ਦਿਨ ਨੂੰ ਮੁੱਖ ਰੱਖਦਿਆਂ, ਸੰਗਤ ਦੀ ਵਧੀ ਆਮਦ ਨੂੰ ਮੁੱਖ ਰੱਖਦਿਆਂ ਬਾਬਾ ਜੀ ਨੇ ਇੱਥੇ ਲੰਗਰ ਦੇ ਵਿੱਚ ਦੇਸੀ ਘਿਓ ਦੇ ਨਾਲ ਤਿਆਰ ਕਰਕੇ ਪ੍ਰਸ਼ਾਦ ਦੀ ਸੇਵਾ ਭੇਜੀ ਹੋਈ ਹੈ। ਇਹ ਇੱਕ ਵੱਡੀ ਇਸ ਲੰਗਰ ਦੀ ਦੇਣ ਹੈ। ਇਹ ਮੇਰਾ ਖਿਆਲ ਹੈ ਜੇ ਇਸ ਲੰਗਰ ਦੇ ਉੱਤੇ ਗੱਲ ਕਰਨੀ ਹੋਵੇ ਤਾਂ ਜਿਸ ਦਿਨ ਤੋਂ ਸਾਡਾ ਮੋਰਚਾ ਸ਼ੁਰੂ ਹੋਇਆ ਉਸ ਦਿਨ ਤੋਂ ਇਹ ਲੰਗਰ ਜਾਰੀ ਹੈ। ਇਹ ਨੌਜਵਾਨ ਖਾਸ ਤੌਰ ਦੇ ਉੱਤੇ ਇਹਦੇ ਤੇ ਵੀਡੀਓ ਫੋਕਸ ਕਰਿਓ, ਇਹ ਉਹ ਨੌਜਵਾਨ ਆ ਜਿਹੜਾ ਉਸ ਦਿਨ ਤੋਂ ਲੈ ਕੇ ਇੱਕ ਦਿਨ ਵੀ ਮੋਰਚੇ ਚੋਂ ਐਬਸੈਂਟ ਨਹੀਂ ਹੋਇਆ, ਹਰ ਰੋਜ਼ ਲੰਗਰ ਦੀ ਸੇਵਾ ਇੱਥੇ ਨਿਭਾ ਰਿਹਾ ਹੈ। ਔਰ ਨਾਲ ਦੀ ਨਾਲ ਤੁਹਾਨੂੰ ਇੱਕ ਗੱਲ ਹੋਰ ਬੜੀ ਅਜੀਬ ਦਿਖਾਉਣੀ ਚਾਹਣਾ ਮੈਂ ਕਿ ਮੋਰਚੇ ਜਿੱਤੇ ਕਿਵੇਂ ਜਾਂਦੇ ਨੇ, ਮੋਰਚਿਆਂ ਦੀ ਜਿੱਤ ਕਿਵੇਂ ਹੁੰਦੀ ਹੈ। ਸਾਡੇ ਵਿੱਚ ਇੱਥੇ ਗੁਰਮੀਤ ਸਿੰਘ ਨੇ, ਇਹ ਸੱਜਣ ਗੁਰਮੀਤ ਸਿੰਘ ਨੇ, ਇਹ ਵਧੀਆ ਡਿਊਟੀ ਕਰਦੇ ਸੀ, ਵਧੀਆ ਦੋ ਪੈਸੇ ਕਮਾਈ ਕਰਦੇ ਸੀ ਔਰ ਜਿਸ ਦਿਨ ਮੋਰਚਾ ਲੱਗ ਗਿਆ, ਮੋਰਚੇ ਦੀ ਮਹੱਤਤਾ, ਮੋਰਚੇ ਦੀ ਅਹਿਮੀਅਤ, ਮੋਰਚੇ ਦੀ ਜਿੱਤਣ ਦੀ ਭਾਵਨਾ ਨਾਲ ਉਸ ਦਿਨ ਤੋਂ ਆਪਦੀ ਉਹ ਡਿਊਟੀ ਛੱਡ ਕੇ, ਆਪਦੇ ਪਰਿਵਾਰ ਦਾ ਰੋਟੀ ਦਾ ਸਾਧਨ ਛੱਡ ਕੇ ਮੋਰਚੇ 'ਚ ਬੈਠੇ ਨੇ ਔਰ ਇਹ ਦੋਨੇ ਹੀ ਬਾਪ ਬੇਟਾ ਲਗਾਤਾਰ ਇੱਥੇ ਡਿਊਟੀ ਨਿਭਾਉਂਦੇ।
ਬਾਈ ਗੁਰਮੀਤ। ਬੰਦ ਕਰ।
ਡਿਊਟੀ ਕੀ ਹੈ ਇਹਨਾਂ ਦੀ, ਦੇਖੋ ਕਿੰਨੀ ਖਤਰਨਾਕ ਡਿਊਟੀ ਹੈ।
ਬਿਜਲੀ ਲਗਾਤਾਰ ਖਰਾਬ ਹੁੰਦੀ ਰਹੀ ਹੈ, ਗਰਮੀ ਬਹੁਤ ਸੀਗੀ। ਸਾਡਾ ਪਰਿਵਾਰ ਇਹੋ ਜਿਹਾ ਹੀ ਹੈ, ਕਿਸਾਨ ਪਰਿਵਾਰ ਹੈ, ਅਨਪੜ੍ਹ ਪਰਿਵਾਰ ਹੈ। ਜਿੱਥੋਂ ਸੂਤ ਲੱਗਦਾ ਸੀ ਉੱਥੋਂ ਤਾਰਾਂ ਜੋੜ ਲੈਂਦੇ ਸੀਗੇ ਕਿ ਅਸੀਂ ਤਾਂ ਮੇਰੀ ਪੱਖਾ ਖੜ ਗਿਆ, ਮੈਂ ਤਾਂ ਬਿਜਲੀ ਚਲਾਉਣੀ ਹੈ। ਲੇਕਿਨ ਉਹ ਖਰਾਬ ਹੁੰਦਾ ਸੀ ਜਦੋਂ ਜਦੋਂ ਦੂਜੇ ਪਾਸੇ ਤੋਂ ਵੀ ਬਿਜਲੀ ਆਉਂਦੀ ਸੀਗੀ, ਫੇਸ ਟੂ ਫੇਸ ਹੁੰਦੇ ਸੀ, ਬਿਜਲੀ ਸੜਦੀ ਸੀ, ਤਾਰਾਂ ਸੜ ਜਾਂਦੀਆਂ ਸੀ। ਔਰ ਉਹ ਸਾਰੀ ਦੀ ਸਾਰੀ ਡਿਊਟੀ ਗੁਰਮੀਤ ਸਿੰਘ ਹੋਰਾਂ ਨੇ ਨਿਭਾਈ ਹੈ ਪੂਰੇ ਤਨਦੇਹੀ ਦੇ ਨਾਲ। ਤੇ ਜਿਹੜੀ ਅਜੀਬ ਗੱਲ ਮੈਂ ਵੱਡੀ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਪਿਆਰਿਓ, ਉਹ ਇਹ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਪਿਛਲੇ ਦਿਨਾਂ ਜਦੋਂ ਪੂਰੀ ਗਰਮੀ ਦਾ ਜ਼ੋਰ ਸੀ, ਇਹਨਾਂ ਦੇ ਘਰ ਦੇ ਵਿੱਚ ਇੱਕ ਸ਼ਾਦੀ ਦਾ ਮਾਹੌਲ ਬਣਿਆ। ਆ ਬੇਟੀ ਖੜੀ ਹੈ, ਸ਼ਾਦੀ ਸੀ। ਪਰਿਵਾਰ ਨੇ ਕਿਹਾ ਕਿ ਵੀ ਸ਼ਾਦੀ ਹੈ, ਤੁਸੀਂ ਕੇਰਾਂ ਇੱਥੇ ਘਰੇ ਆਓ। ਤੇ ਇਹਨਾਂ ਦਾ ਜੋ ਜਵਾਬ ਆ ਪਰਿਵਾਰ ਨੂੰ ਉਹ ਇਹ ਸੀ ਕਿ ਬਈ ਹਾਂ ਕੰਮ ਹੋ ਜਾਣਾ ਹੈ, ਇਹ ਕੋਈ ਵੱਡਾ ਕੰਮ ਨਹੀਂ ਹੈ, ਬੱਚਾ ਵਿਆਹ ਕੇ ਲੈ ਆਉਣਾ, ਤੁਸੀਂ ਜਾਓ ਜਾ ਕੇ ਵਿਆਹ ਕੇ ਲੈ ਆਓ। ਅਸੀਂ ਜਿਹੜੇ ਕੰਮ ਨੂੰ ਲੱਗੇ ਹੋਏ ਆ, ਇੱਥੇ ਇੱਕ ਮਿੰਟ ਵੀ ਸਾਡੀ ਸੰਗਤ ਨੂੰ ਅਗਰ ਬਿਜਲੀ ਦੀ ਪ੍ਰੋਬਲਮ ਆਉਂਦੀ ਹੈ ਤਾਂ ਬਹੁਤ ਔਖੀ ਹੋ ਜਾਂਦੀ ਹੈ। ਰਾਤ ਨੂੰ ਵੀ ਆਉਂਦੀ ਹੈ, ਕਈ ਵਾਰੀ ਅੱਧੀ ਅੱਧੀ ਰਾਤ ਨੂੰ ਬਿਜਲੀ ਤਾਰਾਂ ਸੜ ਜਾਂਦੀਆਂ ਨੇ, ਅੱਧੀ ਅੱਧੀ ਰਾਤ ਨੂੰ ਉੱਠ ਕੇ ਬਿਜਲੀ ਦੀਆਂ ਤਾਰਾਂ ਠੀਕ ਕਰਨੀਆਂ ਪੈਂਦੀਆਂ ਨੇ। ਮੇਰੇ ਦੋਸਤੋ, ਜਿਹੜੇ ਲੋਕ ਡਿਊਟੀਆਂ ਦੇ ਉੱਤੇ ਬੈਠੇ ਨੇ, ਜਿਨ੍ਹਾਂ ਨੂੰ ਤਨਖਾਹਾਂ ਮਿਲਦੀਆਂ ਨੇ, ਰਾਤ ਦੀ ਡਿਊਟੀ ਹੁੰਦੀ ਹੈ ਉਹਨਾਂ ਦੀ, ਚੌਵੀ ਆਵਰਸ ਡਿਊਟੀ ਦੇਣੀ ਉਹਨਾਂ ਦੀ ਡਿਊਟੀ ਹੁੰਦੀ ਹੈ, ਲੇਕਿਨ ਤੁਹਾਨੂੰ ਮਿਲਦੇ ਨਹੀਂ। ਲੇਕਿਨ ਇਹ ਸਾਡੇ ਵੀਰ, ਸਾਡੇ ਸਾਥੀ ਸਾਡੇ ਇਸ ਮੋਰਚੇ 'ਚ ਹਰ ਵਕਤ ਤਤਪਰ ਰਹੇ ਨੇ ਔਰ ਆਪਣੇ ਬੇਟੇ ਦੀ, ਉਹ ਬੱਚੇ ਦੀ ਸ਼ਾਦੀ 'ਚ ਨਹੀਂ ਗਏ। ਪਤਾ ਨਹੀਂ ਕਿੰਨੇ ਲੋਕਾਂ ਨੇ ਗੱਲਾਂ ਕੀਤੀਆਂ ਹੋਣਗੀਆਂ, ਕਿਸੇ ਨੇ ਕਿਹਾ ਹੋਊਗਾ ਵੀ ਗੁਰਮੀਤ ਤਾਂ ਘਰ ਦੇ ਜਵਾਕਾਂ ਨਾਲ ਬਣਦੀ ਨਹੀਂ ਹੋਣੀ, ਤਾਂ ਨਹੀਂ ਮੁੰਡੇ ਦੇ ਵਿਆਹ ਤੇ ਆਇਆ। ਪਤਾ ਨਹੀਂ ਕਿੰਨੀਆਂ ਲੋਕਾਂ ਨੇ ਗੱਲਾਂ ਕੀਤੀਆਂ ਹੋਣਗੀਆਂ, ਪਰ ਹਕੀਕਤ ਅਸਲੀਅਤ ਇਹ ਆ ਦੋਸਤੋ ਕਿ ਇੱਕ ਮੋਰਚੇ ਦੇ ਨਾਲ ਪਿਆਰ ਕਿੰਨਾ ਹੈ, ਜਿੱਤ ਦੀ ਭਾਵਨਾ ਕਿੰਨੀ ਵੱਡੀ ਹੈ ਦਿਲ 'ਚ ਕਿ ਅਸੀਂ ਜਿੱਤਣਾ ਹੈ, ਉਸ ਗੱਲ ਨੂੰ ਲੈ ਕੇ ਇਹ ਘਰੇ ਨਹੀਂ ਗਏ। ਸੋ ਆਓ ਆਪਾਂ ਸਾਰੇ ਜਾਣੇ ਇਹਨਾਂ ਤੋਂ ਇਹ ਇੱਕ ਨਵਾਂ ਸਬਕ ਲਈਏ। ਆ ਬੱਚੇ ਨੇ, ਉਹਦਾ ਪਰਿਵਾਰ ਹੈ, ਉਹਨਾਂ ਦੀ ਧਰਮ ਪਤਨੀ ਨੇ, ਆ ਉਹਨਾਂ ਦੀ ਬੇਟੀ ਹੈ, ਉਹਨਾਂ ਦੀ ਨੂੰਹ ਰਾਣੀ ਹੈ, ਸਾਰੇ ਇੱਥੇ ਆਏ ਨੇ ਅੱਜ। ਸੋ ਆਪਾਂ ਸਾਰੇ ਵੀ ਇਸੇ ਤਰੀਕੇ ਦੇ ਨਾਲ ਸਬਕ ਲੈਂਦੇ, ਕਿਉਂਕਿ ਮੋਰਚੇ ਜਿੱਤੇ ਇਹੋ ਜਿਹੀਆਂ ਰੂਹਾਂ ਦੇ, ਇਹੋ ਜਿਹੇ ਜਜ਼ਬੇ ਨਾਲ, ਇਹੋ ਜਿਹੇ ਸਮਰਪਣ ਨਾਲ ਹੀ ਮੋਰਚੇ ਜਿੱਤੇ ਜਾਂਦੇ ਨੇ। ਤੇ ਜਿੰਨਾ ਚਿਰ ਇਹੋ ਜਿਹੀਆਂ ਰੂਹਾਂ ਬੈਠੀਆਂ ਨੇ ਸਾਡੇ ਸਮਾਜ ਦੇ ਵਿੱਚ, ਮੋਰਚੇ ਨੂੰ ਹਰਾਉਣ ਵਾਲਾ ਦੁਨੀਆ ਤੇ ਕੋਈ ਜੰਮਿਆ ਨਹੀਂ। ਇਹ ਮੋਰਚਾ ਜਿੱਤਣਾ ਹੈ, ਹਰ ਹਾਲਤ ਦੇ ਵਿੱਚ ਜਿੱਤਿਆ ਜਾਣਾ ਹੈ। ਇਹਨਾਂ ਦੀ ਇਹਨਾਂ ਦੀ ਭਗਤੀ, ਇਹਨਾਂ ਦੀ ਆਰਾਧਨਾ ਜਾਂ ਇਹਨਾਂ ਦੀ ਤਪੱਸਿਆ ਹੀ ਰੰਗ ਲਿਆ ਰਹੀ ਹੈ ਕਿ ਆਏ ਦਿਨ ਰਿਜ਼ਲਟ ਚੰਗੇ ਆ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਸਾਨੂੰ ਲੋਕਾਂ ਨੇ ਕਿਹਾ ਕਿ ਤੁਸੀਂ ਰਾਹੁਲ ਗਾਂਧੀ ਕੋਲੇ ਕਿਉਂ ਗਏ? ਇਹ ਨਹੀਂ ਪਤਾ ਸੀ ਭੋਲੇ ਲੋਕਾਂ ਨੂੰ ਕਿ ਅਸੀਂ ਰਾਹੁਲ ਗਾਂਧੀ ਕੋਲੇ ਗਏ ਆ ਜਾਂ ਲੀਡਰ ਆਫ ਆਪੋਜੀਸ਼ਨ ਨੂੰ ਮਿਲਣ ਗਏ ਆ। ਅਗਰ ਰਾਹੁਲ ਦੀ ਥਾਂ ਦੇ ਉੱਤੇ ਲੀਡਰ ਆਫ ਆਪੋਜੀਸ਼ਨ ਕੋਈ ਹੋਰ ਹੁੰਦਾ, ਅਸੀਂ ਉਹਨੂੰ ਵੀ ਇਹ ਦੇਣਾ ਸੀ, ਕਿਉਂਕਿ ਉਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਆਂਗੇ, ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ, ਕਿਸਾਨਾਂ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਕੇ ਦਿਆਂਗੇ। ਉਹ ਅਸੀਂ ਨਿਭਾਈ।
ਨਿਭਾਈ। ਲੋਕਾਂ ਨੇ ਬੜੇ ਸਵਾਲ ਚੁੱਕੇ। ਕਿਸੇ ਨੇ ਕਿਹਾ ਜੀ ਉਹ ਦੇਖੋ ਬਿੱਲੀ ਥੈਲਿਓਂ ਬਾਹਰ ਨਿਕਲੀ। ਉਹ ਲੋਕ ਵੀ ਸਾਡੇ ਤੇ ਕਹਿਣ ਬਿੱਲੀ ਥੈਲਿਓਂ ਬਾਹਰ ਨਿਕਲੀ, ਜਿਹੜੇ ਕਦੇ ਕਹਿੰਦੇ ਸੀ ਮੈਂ ਮੈਂ ਬੀਜੇਪੀ ਦੇ ਨਾ ਮਾਰਾਂ ਜੁੱਤੀ, ਤੇ ਉਦੋਂ ਪਤਾ ਲੱਗਾ ਜਦੋਂ ਬੀਜੇਪੀ ਦੀ ਝੋਲੀ 'ਚ ਜੱਡ ਗਏ। ਉਹ ਲੋਕ ਸਵਾਲ ਸਾਡੇ ਵਰਗਿਆਂ ਦੇ, ਸਾਡੀਆਂ ਜਥੇਬੰਦੀਆਂ ਤੇ ਚੱਕਦੇ ਨੇ, ਜਿਨ੍ਹਾਂ ਦਾ ਇਰਾਦਾ ਦ੍ਰਿੜ ਹੈ, ਜਿਨ੍ਹਾਂ ਦਾ ਇੱਕੋ ਹੀ ਏਮ ਹੈ, ਇੱਕੋ ਹੀ ਨਿਸ਼ਾਨਾ ਹੈ ਕਿ ਅਸੀਂ ਆਪਦੀ ਜਮਾਤ, ਆਪਦੀ ਕਿਸਾਨੀ ਦਾ ਭਲਾ ਕਰਨਾ ਹੈ, ਹਰ ਹਾਲਤ ਦੇ ਵਿੱਚ ਕਰਾਂਗੇ, ਨੰਗੇ ਪੈਰੀ ਤੁਰ ਕੇ ਵੀ ਜਾਣਾ ਪਿਆ ਜਾਵਾਂਗੇ। ਔਰ ਉਹਦੇ ਚੋਂ ਰਿਜ਼ਲਟ ਨਿਕਲਿਆ, ਤੁਹਾਡੀਆਂ ਮੰਗਾਂ, ਤੁਹਾਡੇ ਮੁੱਦੇ, ਤੁਹਾਡੇ ਮਸਲੇ ਪੂਰੇ ਭਾਰਤ ਦੇ ਅੰਦਰ ਨਹੀਂ, ਵਰਲਡ ਦੇ ਅੰਦਰ ਉੱਠ ਕੇ ਗਏ। ਭਾਰਤ ਦੀ ਜਿਹੜੀ ਸਭ ਤੋਂ ਵੱਡੀ ਨਿਆਂ ਦੀ ਸਾਡਾ ਜਿਹੜਾ ਜਾਂ ਸਾਡਾ ਜਿਹੜਾ ਮੰਦਰ ਹੈ, ਸਾਡੀ ਲੋਕ ਸਭਾ, ਉਹਦੇ ਵਿੱਚ ਮਜ਼ਬੂਤੀ ਨਾਲ ਤੁਹਾਡੇ ਮੁੱਦੇ ਉੱਠੇ। ਅੱਜ ਹਰ ਇੱਕ ਐਮਐਲਏ ਦੀ ਜ਼ੁਬਾਨ ਤੁਹਾਡੇ ਮੁੱਦਿਆਂ ਤੇ ਬੋਲਣ ਲਈ ਮਜਬੂਰ ਹੈ। ਸੋ ਇਹ ਮੈਂ ਕਹੂੰਗਾ, ਇਹੋ ਜਿਹੇ ਜਜ਼ਬੇ ਵਾਲੇ ਲੋਕ, ਇਹੋ ਜਿਹੇ ਜਿਹੜੇ ਸਮਰਪਣ ਵਾਲੇ ਲੋਕ ਨੇ, ਉਹਨਾਂ ਦੀ ਆਰਾਧਨਾ, ਉਹਨਾਂ ਦੀ ਤਪੱਸਿਆ ਦੇ ਸਦਕਾ ਸਾਰੇ ਜਿਹੜੇ ਸਾਡੇ ਵੱਲੋਂ ਪੁੱਠੀਆਂ ਸਿੱਧੀਆਂ ਸਿੱਧੀਆਂ ਕੌਡੀਆਂ ਵੀ ਸਿੱਧੀਆਂ ਪੈ ਰਹੀਆਂ ਨੇ, ਗੁਰੂ ਨਾਨਕ ਦੀ ਰਹਿਮਤ ਹੈ। ਉਹ ਮੈਂ ਉਮੀਦ ਕਰਦਾ ਕਿ ਸੱਚੇ ਪਾਤਸ਼ਾਹ ਸਾਨੂੰ ਭੁੱਲੜਾਂ ਨੂੰ ਆਪਦੇ ਆਪ ਮਿਹਰ ਕਰਕੇ, ਕਿਰਪਾ ਕਰਕੇ ਸਿੱਧੇ ਰਾਹ ਤੇ ਤੋਰਦੇ ਹੋਏ ਇਸ ਮੋਰਚੇ ਨੂੰ ਜਿੱਤ ਤੇ ਵੱਲ ਲੈ ਕੇ ਜਾਣਗੇ।
Subscribe to One India channel and never miss an update.